ਨਾਮ ਮੇਰਾ ਨਾਮ ਬਲਵੀਰਪੁਰ ਜਿਹਨਾਂ ਦੇ ਘਰ ਚੋਰੀ ਉਹ ਮਨਜੀਤ ਕਿਧਰ ਦੀ ਚੋਰੀ ਦਾ ਨਹੀਂ ਪਤਾ ਇਹ ਗਏ ਚੰਡੀਗੜ੍ਹ ਠੀਕ ਨਹੀਂ ਸੀ ਦਵਾਈ ਲੈਣ ਗਏ ਡਾਕਟਰ ਕੋ ਇਹ ਪਰਸੋਂ ਆਇਆ ਤੇ ਉਹਦੇ ਖਲਾਰ ਪਿਆ ਤੇ ਬੇਟਾ ਇਹਨਾਂ ਦਾ ਘਰ ਨਹੀਂ ਹੁੰਦਾ ਉਹ ਬਾਹਰ ਕੈਨੇਡਾ ਤੇਰਾ ਨੇ ਚੋਰੀ ਵੀ ਚੰਗੀ ਦਸੱਲੀ ਨਾਲ ਕੀਤੀ ਆ ਜੋ ਸਮਾਨ ਸਭ ਲੈ ਗਏ ਤੇ ਹੁਣ ਹਨ ਨੂੰ ਇਹ ਡਰ ਆ ਪੀ ਉਹ ਇਕੱਲੇ ਰਹਿਣੇ ਆ ਮੁੜ ਕੇ ਨੰਦ ਬਾਰ ਆ ਜਾਣਗੇ ਈ ਐਨ ਆਰ ਆਈ ਦੇ ਬੇਟਾ ਨਾ ਹਾਂ ਐਨ ਆਰ ਆਈ ਆ ਬੇਟਾ ਉਹ ਬਾਰ ਹੀਂਦਾ ਉਹ ਦੋਨੋਂ ਬਜ਼ੁਰਗ ਇਕੱਲੇ ਰਹਿੰਦੇ ਆ ਇਕੱਲੇ ਰਹਿੰਦੇ ਆ ਹੁਣ ਸਾਨੂੰ ਇਹ ਡਰਵਾ ਵੀ ਕਿਤੇ ਇਹਨਾਂ ਨੂੰ ਨਾ ਕੁਝ ਕਰ ਜਾਣ ਆ ਕੇ ਚੋਰ ਮਰੇ ਕੀ ਚੋਰੀ ਕੀ ਕਿ ਹੋਇਆ ਬਰੂ ਬੜਾ ਸਮਾਨ ਲੈ ਗਏ ਨਕਦੀ ਲੈ ਗਏ ਆ ਬਾਕੀ ਜੋ ਨਵਾਂ ਪ੍ਰਾਣਾ ਕੱਪੜਾ ਪਿੱਤਲ ਦੇ ਭਾਂਡੇ ਟੂਟੀਆਂ ਗੈਸ ਸਭ ਕੁਝ ਲੈ ਗਏ ਹਰ ਇੱਕ ਚੀਜ਼ ਫੋਲ ਕੇ ਗਏ ਆ ਆਹ ਘਾਰੇ ਦੁਆਲੇ ਕਿਤੇ ਕੋਈ ਪਤਾ ਨਹੀਂ ਲੱਗਾ ਕਿ ਗਵਾਂਡੀ ਨੇ ਨਹੀਂ ਇੱਧਰ ਦੇ ਖਾਲੀ ਪੈਲੀਆਂ ਆਂ ਤਿੰਦੋਂ ਕੋਈ ਸਾਰੇ ਅਸੀਂ ਲਾਲ ਆ ਗਿਆ ਆਪਣੇ ਘਰਾਂ ਜੋ ਸੁੱਤੇ ਹੁੰਦੇ ਕੋਈ ਕਿਹਦਾ ਕੌਣ ਬੋਝ ਚੁੱਕਦਾ ਵਾ ਪਤਾ ਕਿਵੇਂ ਲੱਗਾ ਕੋਈ ਕੀ ਆਏ ਆ ਚੰਡੀਗੜੋਂ ਚੰਡੀਗੜੋਂ ਆਇਆ ਘਰਮ ਦਰਵਾਜਾ ਖੁੱਲਾ ਹੀ ਸੀ ਖੋਲਿਆ ਤੇ ਅੰਦਰ ਖਲਾਰ ਪਿਆ ਕੁਸ਼ਕਿੰਦਰ ਜੀ ਕਰਾਈ ਕੁਝ ਮਰਨ ਕੁਲ ਸਕੋ ਕਰਾਈ ਨਾ ਜਗਰ ਦਰਜ ਐਂ ਦੇ ਕਹਨੇ ਵੇ ਚੇਤੀ ਦੋ ਚੇਤੀ ਇਹਨਾਂ ਦਾ ਹੱਲ ਹੋਵੇ ਏਦਾਂ ਦੇ ਫਿਰ ਤੁਹਾਨੂੰ ਡਰਵਾ ਵੀ ਸਾਰੇ ਬਜ਼ੁਰਗ ਜਿਹੜੇ ਆ ਖਤਰਾ ਉਹਨਾਂ ਨੂੰ ਕੀ ਨਾਮਤਾ ਇਹਦਾ ਮੇਰਾ ਨਾਮ ਬਲਬੀਰ ਕੋਰ ਮੇਰੀ ਇਹ ਨਾ ਨਾਲ ਲੱਗਦੀ ਆ ਹਾਂ ਮੇਰਾ ਨਾਮ ਦਲਜੀਤ ਸਿੰਘ ਹੈ ਜੀ ਅਡਰੈਸ ਅਡਰੈਸ ਇਹ ਆਪਣਾ ਸੰਤਨਗਰ ਪਿੰਡਾ ਗੁਰਦੁਆਰਾ ਬਤਵਾਲੇ ਦੇ ਕੋਲ ਉਹ ਜਿਹੜਾ ਵੱਡਾ ਗੁਰਦੁਆਰਾ ਜਿਹੜਾ ਇਹ ਵਧੀ ਅਸੀਂ ਨਾ ਗਏ ਹੋਏ ਸੀਗੇ ਆਪਣੇ ਬਜ਼ੁਰਗਾਂ ਨੂੰ ਲੈ ਕੇ ਨਾ ਤਵੇ ਠੀਕ ਨਹੀਂ ਸੀਗੀ ਡੇਢ ਕਿ ਮਹੀਨਾ ਪਹਿਲਾਂ ਤੇ ਜਦ ਅਸੀਂ ਮਤਲਬ ਕੱਲ ਅਸੀਂ ਸਵੇਰੇ ਪਹੁੰਚੇ تھے ਸਵਾ 10 ਵਜੇ ਅਸੀਂ ਆਪਣਾ ਤਰਾਤੂਲਾ ਖੋਲ੍ਹਿਆ ਜਿਮੇਦਾਰਾ ਖੋਲ੍ਹ ਕੇ ਦੇਖਿਆ ਤਾਂ ਸਾਡਾ ਸਾਰਾ ਸਮਾਨ ਖਿਲਰਿਆ ਪਿਆ ਸੀ ਜਿਵੇਂ ਜਿਵੇਂ ਅਸੀਂ ਅੰਦਰ ਆ ਕੇ ਦੇਖਿਆ ਤਾਂ ਸਾਡਾ ਇੱਥੋਂ ਚੋਰ ਇਸ ਖਿੜਕੀ ਤੋਂ ਚੋਰ ਅੰਦਰ ਵੜਿਆ ਇਹਨਾਂ ਪੁੱਟੀ ਜਾਲੀ ਤੇ ਪੁੱਟ ਕੇ ਇੱਥੋਂ ਹੀ ਸਾਰਾ ਸਮਾਨ ਲੰਘਾਇਆ ਦਾ ਜਿਹੜੇ ਸਾਡਾ LCD ਸੀ ਸਾਡਾ ਕੈਸ਼ ਸੀਗਾ ਇਹ ਪਿੱਛੇ ਜਿਹੜੀ ਤੁਹਾਡੀ ਅਲਮਾਰੀ ਹੈਗੀ ਪਿੱਛੇ ਕੈਸ਼ ਜਿਹੜਾ ਇਹਦੇ ਵਿੱਚ ਸਾਰੇ ਟੂਲਸ ਸੀਗੇ ਪਿੱਤਲ ਦੇ ਭਾਂਡੇ ਹੋ ਗਏ ਉਹ ਸਾਰਾ ਇਸੇ ਰਾਹੋਂ ਇੱਥੋਂ ਕਢਾਇਆ LCD ਸੀਗੀ ਸਾਡੀ ਹੁਣੀ ਆਪਾਂ ਲਈ ਚ ਦੋ ਕੁ ਮਹੀਨੇ ਪਹਿਲਾਂ ਜੇ ਉਹ ਸਭ ਕੁਝ ਇੱਥੋਂ ਹੀ ਉਹ ਚੀਜ਼ ਕੱਢੀ ਹੈ ਵਿੱਚੋਂ ਭਾਈ ਸਾਡੇ ਮੈਂ ਤੁਹਾਨੂੰ ਦੱਸਦਾ ਜੀ ਜਿਹੜੇ ਆਪਣੇ ਜੈਂਟਸ ਕੱਪੜੇ ਸੀਗੇ ਉਹ ਵੀ ਗਏ ਆ ਜਿਹੜੀ ਚਾਦਰਾਂ ਸੀ ਚਾਦਰਾਂ ਵੇ ਸਮਾਨ ਬੰਨ ਬੰਨ ਕੇ ਖੜਿਆ ਉਹਨਾਂ ਨੇ ਤੇ ਉਸ ਤੋਂ ਬਾਅਦ ਤੁਹਾਡਾ ਟੂਟੀਆਂ ਵਗੈਰਾ ਜਿੰਨੀਆਂ ਟੈਪਸ ਸੀਗੀਆਂ ਗੈਸ ਦੇ ਬਰਨਰ ਵਗੈਰਾ ਇੱਕ ਸਿਲੰਡਰ ਉਹਨਾਂ ਵਿੱਚੋਂ ਗਾਇਬ ਹੋਇਆਗਾ ਤਿੰਨ ਸਿਲੰਡਰ ਪਏ ਸੀਗੇ ਚਾਰ ਸਿਲੰਡਰ ਪਏ ਸੀਗੇ ਇੱਕ ਵਿੱਚੋਂ ਗਾਇਬ ਆ ਹੁਣ ਤਿੰਨੇ ਪਏ ਨੇ ਆਪਣੇ ਕੋਲ ਤੇ ਸਿਲੰਡਰ ਗਾਇਬ ਆ ਉੱਪਰੋਂ ਬੈਟਰੀ ਤੇ ਇਨਵਰਟਰ ਦੀ ਉਹ ਚੱਕੀ ਦੀ ਉਹਨਾਂ ਨੇ ਤੇ ਬਾਕੀ ਹੋਰ ਵੀ ਸਾਨੂੰ ਲੱਗਦਾ ਹੈ ਕਿ ਸ਼ਾਇਦ ਦੁਬਾਰਾ ਵੀ ਫੇਰਾ ਮਾਰਨ ਕਿਉਂਕਿ ਬਹੁਤਾ ਚਿਰ ਪਹਿਲੇ ਨਹੀਂ ਹੋਈ ਜੋੜੀ ਇਹ ਹੋਏ ਹੋ ਸਕਦਾ ਕਿ 4-5 ਦਿਨ ਪਹਿਲੇ ਜਾਂ ਹਫਤਾ ਪਹਿਲੇ ਹੋਇਆ ਹੋਵੇ। ਸਿਸਰੀ ਵੀ ਵਗੈਰਾ ਆਇਆ ਹੈ ਜੀ ਆਪਣੇ ਘਰੇ ਜਾਂ ਸਿਸਰੀ ਵੀ ਭਾਈ ਸਾਡੇ ਨਹੀਂ ਲੱਗਾ ਹੋਇਆ ਕੈਮਰਾ ਸਾਡੇ ਘਰ ਦੇ ਜਿਹੜੇ ਬੈਕ ਸਾਈਡ ਤੇ ਜਿੱਥੇ ਇਹ ਬੈਕ ਦੀ ਥਿਊ ਆਉਂਦਾ ਉੱਥੇ ਦੋ ਘਰ ਨੇ ਉਹਨਾਂ ਦਾ ਪੂਰਾ ਪ੍ਰੋਪਰ ਥਿਊ ਇੱਧਰ ਪੈਂਦਾ। ਬਿਲਕੁਲ ਕੁਝ ਨਹੀਂ ਸ਼ਿਕਾਇਤ। ਪੁਲਿਸ ਨੂੰ ਕਰਾਈ ਹੈ ਜੀ ਐਫ ਆਈ ਆਰ ਆਪਣੇ ਐਫ ਆਈ ਆਰ ਕਰਾਈ ਸੀ ਕੰਪਲੇਨ ਕਰਵਾਈ ਹੈ ਕੰਪਲੇਨ ਦੀ ਉਹਨਾਂ ਨੇ ਰਸੀਵਿੰਗ ਦਿੱਤੀ ਹੈ ਸਾਨੂੰ। ਤੇ ਉਹ ਅਸੀਂ ਕਰਵਾ ਲਈ ਜੀ। ਹੋਰ ਐਸੇ ਮੰਨਤਾ ਦੇ ਮੰਗ ਸਰ ਇਹੀ ਹੈ ਕਿ ਮਤਲਬ ਉਹਨਾਂ ਨੇ ਸਾਨੂੰ ਤਾਂ ਇਹ ਵੀ ਹੈ ਕਿ ਜਾਨ ਦਾ ਤੇ ਮਾਲ ਦਾ ਦੋਨੋਂ ਦੇ ਖਤਰਾ ਹੈਗਾ ਕਿਉਂਕਿ ਪਿੱਛੇ ਬਜ਼ੁਰਗ ਰਹਿੰਦੇ ਨੇ ਉਹ ਤਾਂ ਵਿਚਾਰੇ ਉਦਾਂ ਹੀ ਬਿਮਾਰ ਰਹਿੰਦੇ ਨੇ ਕੱਲ ਨੂੰ ਕਿਤੇ ਹੈ ਕਿ ਕੋਈ ਹੋਰ ਕੋਈ ੱਤਕਾ ਧੁੱਕਾ ਮਾਰ ਕੇ ਅੰਦਰ ਬੈਠਿਆਂ ਨੂੰ ਕੋਈ ਅਗਰ ਕੋਈ ਹੋਰ ਕਰ ਦਿੰਦਾ ਕੋਈ ਜਾਨ ਦਾ ਨੁਕਸਾਨ ਕਰ ਦਿੰਦਾ ਮਾਲ ਦਾ ਤਾਂ ਚਲੋ ਜੋ ਹੋ ਗਿਆ ਹੋ ਹੀ ਗਿਆ ਹੋਰ ਨਾ ਅੱਗੇ ਕੋਈ ਚੀਜ਼ ਵਾਪਰ ਜਾਵੇ ਕਿੰਨਾ ਕੈਸ਼ ਕੈਸ਼ ਭਾਜੀ ਥੋੜ੍ਹੀ ਸੀ ਕੈਸ਼ ਤਾਂ 20-25 ਹਜ਼ਾਰ ਰੁਪਏ ਕੈਸ਼ ਸੀਗਾ ਤੁਹਾਡੇ ਕਿੰਨਾ ਨੁਕਸਾਨ ਹੋ ਗਿਆ ਤੁਸੀਂ ਮੰਨ ਕੇ ਚੱਲੋ ਕਿ ਮਿਨੀਮਮ ਜੇ ਆਪਾਂ ਕੈਲਕੂਲੇਟ ਕਰੀਏ ਤੇ 30 40 35 ਹਜ਼ਾਰ ਦੀ ਤਾਂ LCD ਸੀਗੀ ਬਾਕੀ ਇਨਵਰਟਰ ਦਾ ਬੈਟਰੀ ਸੀਗੀ 12000 ਦੀ ਤੇ ਬਾਕੀ ਹੋਰ ਕੈਸ਼ ਖੂਸ ਭਾਂਡੇ ਪੁੰਡੇ ਮਲਾ ਕੇ ਟਾਇਪਸ ਟੂਸ ਮਲਾ ਕੇ ਜਿੰਨਾ ਉਹਨਾਂ ਅਸੀਂ ਖਰਚਾ ਕੀਤਾ ਉਹਨ ਦੁਆਰਾ ਇਹ ਉੱਪਰ ਲਗਾ ਤੇ तकरीबन ਲੱਖ ਦੇ ਕਰੀਬ ਤੋਂ ਹੁਣ ਜੀ ਲੱਖ ਸਵਾਂ ਲੱਖ ਦੇ ਕਰੀਬ ਜੀ